ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ Tanda ਦੇ ਵਿੱਚ, ਜਿੱਥੇ ਕਿ ਸ਼ਿਵ ਸੈਨਾ ਹਿੰਦੁਸਤਾਨ ਦੇ ਜਿਹੜੇ ਪ੍ਰਧਾਨ ਸਾਹਿਬ ਨੇ, ਪੰਜਾਬ ਪ੍ਰਧਾਨ, ਉਹ ਪਹੁੰਚੇ ਹੋਏ ਨੇ। ਆਪਾਂ ਗੱਲਬਾਤ ਕਰਾਂਗੇ। ਅੱਜ Tanda ਦੇ ਵਿੱਚ ਵਿਜ਼ਿਟ ਕੀਤਾ, ਕਿਵੇਂ ਵੇਖਦੇ ਜੀ?
ਅੱਜ ਮੈਂ Tanda ਦੇ ਵਿੱਚ ਵਾਪਸੀ ਤੇ ਗੁਰਦਾਸਪੁਰ ਦੌਰੇ ਤੇ ਮੈਂ ਗਿਆ ਸੀਗਾ, ਜਿੱਥੇ ਸਾਡੇ ਬਹੁਤ ਹੀ ਬੱਬਰ ਸ਼ੇਰ ਜਿਹੜੇ ਆਤੰਕਵਾਦ ਦੇ ਦਿਨਾਂ ਦੇ ਦੌਰਾਨ ਸ਼ਿਵ ਸੈਨਾ ਨੇਤਾ ਰਹੇ ਹੈ, ਸ਼੍ਰੀ ਜੈਚੰਦ ਜੈਕੀ ਜੀ, ਜਿਨ੍ਹਾਂ ਦਾ ਪਿਛਲੇ ਦਿਨੀ ਬੜਾ ਦੁਖਦ ਨਿਧਨ ਹੋ ਗਿਆ ਸੀਗਾ, ਉਹਨਾਂ ਦੀ ਅੱਜ ਸ਼ਰਧਾਂਜਲੀ ਸਭਾ ਸੀ। ਉਹਦੇ ਵਿੱਚ ਮੈਂ ਸ਼ਰਧਾਂਜਲੀ ਦੇ ਕੇ ਵਾਪਸ ਆਇਆ ਔਰ ਅਚਾਨਕ ਇਸ ਦੌਰੇ ਦੇ ਦੌਰਾਨ ਰਾਹੁਲ ਖੰਨਾ ਜੀ ਨੇ ਬੇਨਤੀ ਕੀਤੀ ਕਿ ਸਾਡੇ ਕੋਲ ਵੀ ਰੁਕਣਾ ਹੈ। ਇੱਥੇ ਰੁਕ ਕੇ ਆਪਣੇ ਭਰਾ ਸਾਥੀਆਂ ਨੂੰ, ਜਿਹੜੇ ਸਾਡੇ ਸ਼ਿਵ ਸੈਨਾ ਹਿੰਦੁਸਤਾਨ ਦੇ ਸੀਨੀਅਰ ਪਦ ਅਧਿਕਾਰੀ ਆ, ਹੁਸ਼ਿਆਰਪੁਰ ਜ਼ਿਲ੍ਹੇ ਨਾਲ ਸੰਬੰਧਿਤ ਆ, ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ।
ਦੇਖਿਆ ਜਾਵੇ ਬਾਹਰ ਬੈਠਾ ਪੰਨੂ ਜਿਹੜਾ ਵਾ ਕਦੀ ਰੇਲ ਨੂੰ ਅਹ, ਉਡਾਉਣ ਦੀਆਂ ਧਮਕੀਆਂ, ਕਦੀ ਸਕੂਲਾਂ ਨੂੰ ਉਡਾਉਣ ਦੀਆਂ ਧਮਕੀਆਂ ਦੇ ਰਿਹਾ, ਕਿਵੇਂ ਵੇਖਦੇ ਹੋ?
ਮੈਂ ਕਹਿੰਦਾ ਪੰਨੂ ਨੂੰ ਉਡਾ ਦੇਣਾ ਚਾਹੀਦਾ, ਜਿੱਥੇ ਵੀ ਉਹ ਬੈਠਾ ਹੈ। ਸਰਕਾਰ ਕੋਲ ਬੜੀ ਤਾਕਤ ਹੁੰਦੀ ਹੈ, ਸਰਕਾਰ ਨੂੰ ਉਹਨੂੰ ਦੱਸ ਦੇਣਾ ਚਾਹੀਦਾ ਵੀ ਤੂੰ ਤਾਂ ਹਿੰਦੁਸਤਾਨ ਨੂੰ ਧਮਕੀ ਦੇ ਸਕਦਾ, ਹਿੰਦੁਸਤਾਨ ਤੈਨੂੰ ਉਡਾ ਵੀ ਸਕਦਾ। ਤੇ ਇਸ ਕਰਕੇ ਹਿੰਦੁਸਤਾਨ ਨੂੰ ਆਪਣੀ ਤਾਕਤ ਦਾ ਪਰਿਚੈ ਦੇਣਾ ਚਾਹੀਦਾ ਔਰ ਦੱਸਣਾ ਚਾਹੀਦਾ ਵੀ ਤੂੰ ਜਿਹੜੀ ਵੀ ਖੁੱਡ 'ਚ ਬੈਠਾ ਹੈ, ਜਿਵੇਂ ਅਮਰੀਕਾ ਲਾਦੇਨ ਨੂੰ ਕੱਢ ਕੇ ਲੈ ਗਿਆ ਸੀ, ਉਵੇਂ ਹਿੰਦੁਸਤਾਨ ਨੂੰ ਵੀ ਇਸ ਨੂੰ ਉੱਥੋਂ ਕੁੱਤੇ ਦੀ ਤਰ੍ਹਾਂ ਚੁੱਕ ਕੇ ਲਿਆ ਕੇ ਇਹਦੇ ਅੰਜਾਮ ਤੱਕ ਪਹੁੰਚਾ ਦੇਣਾ ਚਾਹੀਦਾ।
ਤੇ ਦੇਖਿਆ ਜਾਵੇ ਯੂਪੀ ਦੇ ਵਿੱਚ ਸ਼ੰਕਰਾਚਾਰਿਆ ਜਿਹੜਾ ਅ, ਵਿਵਾਦ ਛਿੜਿਆ ਹੋਇਆ, ਉਹਨੂੰ ਕਿਵੇਂ ਵੇਖਦੇ ਤੁਸੀਂ?
ਪੂਜਯ ਸ਼ੰਕਰਾਚਾਰਿਆ ਜੀ ਔਰ ਉੱਤਰ ਪ੍ਰਦੇਸ਼ ਸਰਕਾਰ ਦੇ ਵਿੱਚ ਜਿਹੜਾ ਵਿਵਾਦ ਹੋਇਆ ਹੈ, ਉਹ ਸਨਾਤਨ ਹਿੰਦੂ ਧਰਮ ਦੇ ਲਈ ਕੋਈ ਬਹੁਤ ਹੀ ਅੱਛੀ ਗੱਲ ਨਹੀਂ ਕਹੀ ਜਾ ਸਕਦੀ, ਦੁਖਦ ਘਟਨਾ ਹੈ। ਅਸੀਂ ਉੱਤਰ ਪ੍ਰਦੇਸ਼ ਸਰਕਾਰ ਦੇ ਮੁਖੀਆ ਆਦਰਣੀय ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਜੀ ਨੂੰ, ਪਰਮ ਪੂਜਯ ਸ਼ੰਕਰਾਚਾਰਿਆ ਜੀ ਨੂੰ ਵੀ ਨਿਵੇਦਨ ਕਰਾਂਗੇ ਕਿ ਸਨਾਤਨ ਧਰਮ ਨੂੰ ਧਿਆਨ ਵਿੱਚ ਰੱਖਦੇ ਹੋਏ ਇਸ ਵਿਵਾਦ ਨੂੰ ਅੰਤ ਤੱਕ ਪਹੁੰਚਾਇਆ ਜਾਣਾ ਚਾਹੀਦਾ, ਜਲਦੀ ਇਹਦਾ ਪਟਾਸ਼ੇਪ ਹੋਵੇ ਔਰ ਅਸੀਂ ਸਭ ਲੋਕ ਸਨਾਤਨ ਧਰਮ ਦੇ ਹਿੱਤ ਦੇ ਵਿੱਚ ਆਪਣੇ ਆਪਣੇ ਹੱਠ ਨੂੰ, ਆਪਣੇ ਆਪਣੇ ਅਹੰਕਾਰ ਨੂੰ ਛੱਡੀਏ। ਸ਼ੰਕਰਾਚਾਰਿਆ ਜੀ ਨੂੰ ਵੀ, ਜਿਹੜੇ ਮਹੰਤ ਯੋਗੀ ਆਦਿੱਤਿਆਨਾਥ ਜੀ ਮੁੱਖ ਮੰਤਰੀ ਆ, ਉਹਨਾਂ ਬਾਰੇ ਅਪਸ਼ਬਦਾਂ ਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ, ਹੁਮਾਯੂ, ਅਕਬਰ, ਔਰੰਗਜ਼ੇਬ ਨਹੀਂ ਕਹਿਣਾ ਚਾਹੀਦਾ ਔਰ ਮਾਘ ਮੇਲੇ ਦੇ ਪ੍ਰਸ਼ਾਸਨ ਨੂੰ ਹਿੰਦੂ ਸਮਾਜ ਦੇ ਸੰਤਾਂ ਦੀ ਸਿੱਖਾਂ ਨੂੰ ਭਗਵਾ ਵਸਤਰ ਨੂੰ ਅਪਮਾਨਿਤ ਕਰਨ ਦਾ ਅਧਿਕਾਰ ਨਹੀਂ ਹੈ। ਮਾਘ ਮੇਲਾ ਪ੍ਰਸ਼ਾਸਨ ਨੂੰ ਵੀ ਆਪਣੀ ਗਲਤੀਆਂ ਦਾ ਅਹਿਸਾਸ ਕਰਦੇ ਹੋਏ ਸੰਤ ਸਮਾਜ ਤੋਂ ਮਾਫੀ ਮੰਗਣੀ ਚਾਹੀਦੀ।
ਇਸ ਨੇ ਸ਼ਿਵ ਸੈਨਾ ਹਿੰਦੁਸਤਾਨ ਦੇ ਰਾਸ਼ਟਰੀ ਪ੍ਰਧਾਨ, ਜਿਨ੍ਹਾਂ ਨੇ ਜਿਹੜਾ ਬਾਹਰ ਬੈਠਾ ਪੰਨੂ ਆ ਉੱਤੇ ਨਿਸ਼ਾਨਾ ਤਾਣਦੇ ਹੋਏ ਕਿਹਾ ਕਿ ਪੰਨੂ ਨੂੰ ਨਾ ਤੇ ਜਿੱਥੇ ਵੀ ਹੈਗਾ ਉੱਥੇ ਉਡਾ ਦੇਣਾ ਚਾਹੀਦਾ। ਨਾਲ ਹੀ ਉਹਨਾਂ ਨੇ ਜਿਹੜਾ ਯੂਪੀ ਦੇ ਵਿੱਚ ਸ਼ਿਵ ਅ, ਸ਼ੰਕਰਾ ਜੀ ਦਾ ਜਿਹੜਾ ਅ, ਵਿਵਾਦ ਛਿੜਿਆ ਵਾ, ਉਸ ਦੀ ਉਹਨਾਂ ਨੇ ਸਖਤ ਨਿੰਦਾ ਕੀਤੀ ਆ। ਤੁਸੀਂ ਵੇਖਦੇ ਰਹੋ ਦੈਨਿਕ ਸਵੇਰਾ ਤੇ ਮੈਂ ਹਾਂ ਅਰਜੁਨ ਜੈਨ, Tanda ਉੜਮੁੜ।
ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ Tanda ਦੇ ਵਿੱਚ, ਜਿੱਥੇ ਕਿ ਸ਼ਿਵ ਸੈਨਾ ਹਿੰਦੁਸਤਾਨ ਦੇ ਜਿਹੜੇ ਪ੍ਰਧਾਨ ਸਾਹਿਬ ਨੇ, ਪੰਜਾਬ ਪ੍ਰਧਾਨ, ਉਹ ਪਹੁੰਚੇ ਹੋਏ ਨੇ। ਆਪਾਂ ਗੱਲਬਾਤ ਕਰਾਂਗੇ, ਅੱਜ Tanda ਦੇ ਵਿੱਚ ਵਿਜ਼ਿਟ ਕੀਤਾ, ਕਿਵੇਂ ਵੇਖਦੇ ਜੀ?
ਅੱਜ ਮੈਂ Tanda ਦੇ ਵਿੱਚ ਵਾਪਸੀ ਤੇ ਗੁਰਦਾਸਪੁਰ ਦੌਰੇ ਤੇ ਮੈਂ ਗਿਆ ਸੀਗਾ, ਜਿੱਥੇ ਸਾਡੇ ਬਹੁਤ ਹੀ ਬੱਬਰ ਸ਼ੇਰ ਜਿਹੜੇ ਆਤੰਕਵਾਦ ਦੇ ਦਿਨਾਂ ਦੇ ਦੌਰਾਨ ਸ਼ਿਵ ਸੈਨਾ ਨੇਤਾ ਰਹੇ ਹੈ, ਸ਼੍ਰੀ ਜੈਚੰਦ ਜੈਕੀ ਜੀ, ਜਿਨ੍ਹਾਂ ਦਾ ਪਿਛਲੇ ਦਿਨੀ ਬੜਾ ਦੁਖਦ ਨਿਧਨ ਹੋ ਗਿਆ ਸੀਗਾ, ਉਹਨਾਂ ਦੀ ਅੱਜ ਸ਼ਰਧਾਂਜਲੀ ਸਭਾ ਸੀ। ਉਹਦੇ ਵਿੱਚ ਮੈਂ ਸ਼ਰਧਾਂਜਲੀ ਦੇ ਕੇ ਵਾਪਸ ਆਇਆ ਔਰ ਅਚਾਨਕ ਇਸ ਦੌਰੇ ਦੇ ਦੌਰਾਨ ਰਾਹੁਲ ਖੰਨਾ ਜੀ ਨੇ ਬੇਨਤੀ ਕੀਤੀ ਕਿ ਸਾਡੇ ਕੋਲ ਵੀ ਰੁਕਣਾ ਹੈ। ਇੱਥੇ ਰੁਕ ਕੇ ਆਪਣੇ ਭਰਾ ਸਾਥੀਆਂ ਨੂੰ, ਜਿਹੜੇ ਸਾਡੇ ਸ਼ਿਵ ਸੈਨਾ ਹਿੰਦੁਸਤਾਨ ਦੇ ਸੀਨੀਅਰ ਪਦ ਅਧਿਕਾਰੀ ਹੈ, ਹੁਸ਼ਿਆਰਪੁਰ ਜ਼ਿਲ੍ਹੇ ਨਾਲ ਸੰਬੰਧਿਤ ਆ, ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ।
ਦੇਖਿਆ ਜਾਵੇ ਬਾਹਰ ਬੈਠਾ ਪੰਨੂ ਜਿਹੜਾ ਵਾ ਕਦੀ ਰੇਲ ਨੂੰ ਉਡਾਉਣ ਦੀਆਂ ਧਮਕੀਆਂ, ਕਦੀ ਸਕੂਲਾਂ ਨੂੰ ਉਡਾਉਣ ਦੀਆਂ ਧਮਕੀਆਂ ਦੇ ਰਿਹਾ, ਕਿਵੇਂ ਵੇਖਦੇ ਹੋ?
ਮੈਂ ਕਹਿੰਦਾ ਪੰਨੂ ਨੂੰ ਉਡਾ ਦੇਣਾ ਚਾਹੀਦਾ, ਜਿੱਥੇ ਵੀ ਉਹ ਬੈਠਾ ਹੈ। ਸਰਕਾਰ ਕੋਲ ਬੜੀ ਤਾਕਤ ਹੁੰਦੀ ਹੈ, ਸਰਕਾਰ ਨੂੰ ਉਹਨੂੰ ਦੱਸ ਦੇਣਾ ਚਾਹੀਦਾ ਵੀ ਤੂੰ ਤਾਂ ਹਿੰਦੁਸਤਾਨ ਨੂੰ ਧਮਕੀ ਦੇ ਸਕਦਾ, ਹਿੰਦੁਸਤਾਨ ਤੈਨੂੰ ਉਡਾ ਵੀ ਸਕਦਾ। ਤੇ ਇਸ ਕਰਕੇ ਹਿੰਦੁਸਤਾਨ ਨੂੰ ਆਪਣੀ ਤਾਕਤ ਦਾ ਪਰਿਚੈ ਦੇਣਾ ਚਾਹੀਦਾ ਔਰ ਦੱਸਣਾ ਚਾਹੀਦਾ ਵੀ ਤੂੰ ਜਿਹੜੀ ਵੀ ਖੁੱਡ 'ਚ ਬੈਠਾ ਹੈ, ਜਿਵੇਂ ਅਮਰੀਕਾ ਲਾਦੇਨ ਨੂੰ ਕੱਢ ਕੇ ਲੈ ਗਿਆ ਸੀ, ਉਵੇਂ ਹਿੰਦੁਸਤਾਨ ਨੂੰ ਵੀ ਇਸ ਨੂੰ ਉੱਥੋਂ ਕੁੱਤੇ ਦੀ ਤਰ੍ਹਾਂ ਚੁੱਕ ਕੇ ਲਿਆ ਕੇ ਇਹਦੇ ਅੰਜਾਮ ਤੱਕ ਪਹੁੰਚਾ ਦੇਣਾ ਚਾਹੀਦਾ।
ਤੇ ਦੇਖਿਆ ਜਾਵੇ ਯੂਪੀ ਦੇ ਵਿੱਚ ਸ਼ੰਕਰਾਚਾਰਿਆ ਜਿਹੜਾ ਵਿਵਾਦ ਛਿੜਿਆ ਹੋਇਆ, ਉਹਨੂੰ ਕਿਵੇਂ ਵੇਖਦੇ ਤੁਸੀਂ?
ਪੂਜਯ ਸ਼ੰਕਰਾਚਾਰਿਆ ਜੀ ਔਰ ਉੱਤਰ ਪ੍ਰਦੇਸ਼ ਸਰਕਾਰ ਦੇ ਵਿੱਚ ਜਿਹੜਾ ਵਿਵਾਦ ਹੋਇਆ ਹੈ, ਉਹ ਸਨਾਤਨ ਹਿੰਦੂ ਧਰਮ ਦੇ ਲਈ ਕੋਈ ਬਹੁਤ ਹੀ ਅੱਛੀ ਗੱਲ ਨਹੀਂ ਕਹੀ ਜਾ ਸਕਦੀ, ਦੁਖਦ ਘਟਨਾ ਹੈ। ਅਸੀਂ ਉੱਤਰ ਪ੍ਰਦੇਸ਼ ਸਰਕਾਰ ਦੇ ਮੁਖੀਆ ਆਦਰਣੀय ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਜੀ ਨੂੰ, ਪਰਮ ਪੂਜਯ ਸ਼ੰਕਰਾਚਾਰਿਆ ਜੀ ਨੂੰ ਵੀ ਨਿਵੇਦਨ ਕਰਾਂਗੇ ਕਿ ਸਨਾਤਨ ਧਰਮ ਨੂੰ ਧਿਆਨ ਵਿੱਚ ਰੱਖਦੇ ਹੋਏ ਇਸ ਵਿਵਾਦ ਨੂੰ ਅੰਤ ਤੱਕ ਪਹੁੰਚਾਇਆ ਜਾਣਾ ਚਾਹੀਦਾ, ਜਲਦੀ ਇਹਦਾ ਪਟਾਸ਼ੇਪ ਹੋਵੇ ਔਰ ਅਸੀਂ ਸਭ ਲੋਕ ਸਨਾਤਨ ਧਰਮ ਦੇ ਹਿੱਤ ਦੇ ਵਿੱਚ ਆਪਣੇ ਆਪਣੇ ਹੱਠ ਨੂੰ, ਆਪਣੇ ਆਪਣੇ ਅਹੰਕਾਰ ਨੂੰ ਛੱਡੀਏ। ਸ਼ੰਕਰਾਚਾਰਿਆ ਜੀ ਨੂੰ ਵੀ, ਜਿਹੜੇ ਮਹੰਤ ਯੋਗੀ ਆਦਿੱਤਿਆਨਾਥ ਜੀ ਮੁੱਖ ਮੰਤਰੀ ਹੈ, ਉਹਨਾਂ ਬਾਰੇ ਅਪਸ਼ਬਦਾਂ ਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ, ਹੁਮਾਯੂ, ਅਕਬਰ, ਔਰੰਗਜ਼ੇਬ ਨਹੀਂ ਕਹਿਣਾ ਚਾਹੀਦਾ। ਔਰ ਮਾਘ ਮੇਲੇ ਦੇ ਪ੍ਰਸ਼ਾਸਨ ਨੂੰ ਹਿੰਦੂ ਸਮਾਜ ਦੇ ਸੰਤਾਂ ਦੀ ਸਿੱਖਾਂ ਨੂੰ ਭਗਵਾ ਵਸਤਰ ਨੂੰ ਅਪਮਾਨਿਤ ਕਰਨ ਦਾ ਅਧਿਕਾਰ ਨਹੀਂ ਹੈ। ਮਾਘ ਮੇਲਾ ਪ੍ਰਸ਼ਾਸਨ ਨੂੰ ਵੀ ਆਪਣੀ ਗਲਤੀਆਂ ਦਾ ਅਹਿਸਾਸ ਕਰਦੇ ਹੋਏ ਸੰਤ ਸਮਾਜ ਤੋਂ ਮਾਫੀ ਮੰਗਣੀ ਚਾਹੀਦੀ।
ਇਸ ਨੇ ਸ਼ਿਵ ਸੈਨਾ ਹਿੰਦੁਸਤਾਨ ਦੇ ਰਾਸ਼ਟਰੀ ਪ੍ਰਧਾਨ, ਜਿਨ੍ਹਾਂ ਨੇ ਜਿਹੜਾ ਬਾਹਰ ਬੈਠਾ ਪੰਨੂ ਆ ਉੱਤੇ ਨਿਸ਼ਾਨਾ ਤਾਣਦੇ ਹੋਏ ਕਿਹਾ ਕਿ ਪੰਨੂ ਨੂੰ ਨਾ ਤੇ ਜਿੱਥੇ ਵੀ ਹੈਗਾ ਉੱਥੇ ਉਡਾ ਦੇਣਾ ਚਾਹੀਦਾ। ਨਾਲ ਹੀ ਉਹਨਾਂ ਨੇ ਜਿਹੜਾ ਯੂਪੀ ਦੇ ਵਿੱਚ ਸ਼ਿਵ ਸ਼ੰਕਰਾ ਜੀ ਦਾ ਜਿਹੜਾ ਵਿਵਾਦ ਛਿੜਿਆ ਵਾ, ਉਸ ਦੀ ਉਹਨਾਂ ਨੇ ਸਖਤ ਨਿੰਦਾ ਕੀਤੀ ਆ। ਤੁਸੀਂ ਵੇਖਦੇ ਰਹੋ Dainik Savera ਤੇ ਮੈਂ ਹਾਂ ਅਰਜੁਨ ਜੈਨ, Tanda ਅੜਮੜ।
ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ Tanda ਦੇ ਵਿੱਚ, ਜਿੱਥੇ ਕਿ ਸ਼ਿਵ ਸੈਨਾ ਹਿੰਦੁਸਤਾਨ ਦੇ ਜਿਹੜੇ ਪ੍ਰਧਾਨ ਸਾਹਿਬ ਨੇ, ਪੰਜਾਬ ਪ੍ਰਧਾਨ, ਉਹ ਪਹੁੰਚੇ ਹੋਏ ਨੇ। ਆਪਾਂ ਗੱਲਬਾਤ ਕਰਾਂਗੇ, ਅੱਜ Tanda ਦੇ ਵਿੱਚ ਵਿਜ਼ਿਟ ਕੀਤਾ, ਕਿਵੇਂ ਵੇਖਦੇ ਜੀ?
ਅੱਜ ਮੈਂ Tanda ਦੇ ਵਿੱਚ ਵਾਪਸੀ ਤੇ ਗੁਰਦਾਸਪੁਰ ਦੌਰੇ ਤੇ ਮੈਂ ਗਿਆ ਸੀਗਾ, ਜਿੱਥੇ ਸਾਡੇ ਬਹੁਤ ਹੀ ਬੱਬਰ ਸ਼ੇਰ ਜਿਹੜੇ ਆਤੰਕਵਾਦ ਦੇ ਦਿਨਾਂ ਦੇ ਦੌਰਾਨ ਸ਼ਿਵ ਸੈਨਾ ਨੇਤਾ ਰਹੇ ਹੈ, ਸ਼੍ਰੀ ਜੈਚੰਦ ਜੈਕੀ ਜੀ, ਜਿਨ੍ਹਾਂ ਦਾ ਪਿਛਲੇ ਦਿਨੀ ਬੜਾ ਦੁਖਦ ਨਿਧਨ ਹੋ ਗਿਆ ਸੀਗਾ, ਉਹਨਾਂ ਦੀ ਅੱਜ ਸ਼ਰਧਾਂਜਲੀ ਸਭਾ ਸੀ। ਉਹਦੇ ਵਿੱਚ ਮੈਂ ਸ਼ਰਧਾਂਜਲੀ ਦੇ ਕੇ ਵਾਪਸ ਆਇਆ ਔਰ ਅਚਾਨਕ ਇਸ ਦੌਰੇ ਦੇ ਦੌਰਾਨ ਰਾਹੁਲ ਖੰਨਾ ਜੀ ਨੇ ਬੇਨਤੀ ਕੀਤੀ ਕਿ ਸਾਡੇ ਕੋਲ ਵੀ ਰੁਕਣਾ ਹੈ। ਇੱਥੇ ਰੁਕ ਕੇ ਆਪਣੇ ਭਰਾ- ਸਾਥੀਆਂ ਨੂੰ, ਜਿਹੜੇ ਸਾਡੇ ਸ਼ਿਵ ਸੈਨਾ ਹਿੰਦੁਸਤਾਨ ਦੇ ਸੀਨੀਅਰ ਪਦ ਅਧਿਕਾਰੀ ਹੈ, ਹੁਸ਼ਿਆਰਪੁਰ ਜ਼ਿਲ੍ਹੇ ਨਾਲ ਸੰਬੰਧਿਤ ਆ, ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ।
ਦੇਖਿਆ ਜਾਵੇ ਬਾਹਰ ਬੈਠਾ ਪੰਨੂ ਜਿਹੜਾ ਵਾ ਕਦੀ ਰੇਲ ਨੂੰ ਅਹ, ਉਡਾਉਣ ਦੀਆਂ ਧਮਕੀਆਂ, ਕਦੀ ਸਕੂਲਾਂ ਨੂੰ ਉਡਾਉਣ ਦੀਆਂ ਧਮਕੀਆਂ ਦੇ ਰਿਹਾ, ਕਿਵੇਂ ਵੇਖਦੇ ਹੋ?
ਮੈਂ ਕਹਿੰਦਾ ਪੰਨੂ ਨੂੰ ਉਡਾ ਦੇਣਾ ਚਾਹੀਦਾ, ਜਿੱਥੇ ਵੀ ਉਹ ਬੈਠਾ ਹੈ। ਸਰਕਾਰ ਕੋਲ ਬੜੀ ਤਾਕਤ ਹੁੰਦੀ ਹੈ, ਸਰਕਾਰ ਨੂੰ ਉਹਨੂੰ ਸ- ਦੱਸ ਦੇਣਾ ਚਾਹੀਦਾ ਵੀ ਤੂੰ ਤਾਂ ਹਿੰਦੁਸਤਾਨ ਨੂੰ ਧਮਕੀ ਦੇ ਸਕਦਾ, ਹਿੰਦੁਸਤਾਨ ਤੈਨੂੰ ਉਡਾ ਵੀ ਸਕਦਾ। ਤੇ ਇਸ ਕਰਕੇ ਹਿੰਦੁਸਤਾਨ ਨੂੰ ਆਪਣੀ ਤਾਕਤ ਦਾ ਪਰਿਚੈ ਦੇਣਾ ਚਾਹੀਦਾ ਔਰ ਦੱਸਣਾ ਚਾਹੀਦਾ ਵੀ ਤੂੰ ਜਿਹੜੀ ਵੀ ਖੁੱਡ 'ਚ ਬੈਠਾ ਹੈ, ਜਿਵੇਂ ਅਮਰੀਕਾ ਲਾਦੇਨ ਨੂੰ ਕੱਢ ਕੇ ਲੈ ਗਿਆ ਸੀ, ਉਵੇਂ ਹਿੰਦੁਸਤਾਨ ਨੂੰ ਵੀ ਇਸ ਨੂੰ ਉੱਥੋਂ ਕੁੱਤੇ ਦੀ ਤਰ੍ਹਾਂ ਚੁੱਕ ਕੇ ਲਿਆ ਕੇ ਇਹਦੇ ਅੰਜਾਮ ਤੱਕ ਪਹੁੰਚਾ ਦੇਣਾ ਚਾਹੀਦਾ।
ਤੇ ਦੇਖਿਆ ਜਾਵੇ ਯੂਪੀ ਦੇ ਵਿੱਚ ਸ਼ੰਕਰਾਚਾਰਿਆ ਜਿਹੜਾ ਅ, ਵਿਵਾਦ ਛਿੜਿਆ ਹੋਇਆ, ਉਹਨੂੰ ਕਿਵੇਂ ਵੇਖਦੇ ਤੁਸੀਂ?
ਪੂਜਯ ਸ਼ੰਕਰਾਚਾਰਿਆ ਜੀ ਔਰ ਉੱਤਰ ਪ੍ਰਦੇਸ਼ ਸਰਕਾਰ ਦੇ ਵਿੱਚ ਜਿਹੜਾ ਵਿਵਾਦ ਹੋਇਆ ਹੈ, ਉਹ ਸਨਾਤਨ ਹਿੰਦੂ ਧਰਮ ਦੇ ਲਈ ਕੋਈ ਬਹੁਤ ਹੀ ਅੱਛੀ ਗੱਲ ਨਹੀਂ ਕਹੀ ਜਾ ਸਕਦੀ, ਦੁਖਦ ਘਟਨਾ ਹੈ। ਅਸੀਂ ਉੱਤਰ ਪ੍ਰਦੇਸ਼ ਸਰਕਾਰ ਦੇ ਮੁਖੀਆ ਆਦਰਣੀय ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਜੀ ਨੂੰ, ਪਰਮ ਪੂਜਯ ਸ਼ੰਕਰਾਚਾਰਿਆ ਜੀ ਨੂੰ ਵੀ ਨਿਵੇਦਨ ਕਰਾਂਗੇ ਕਿ ਸਨਾਤਨ ਧਰਮ ਨੂੰ ਧਿਆਨ ਵਿੱਚ ਰੱਖਦੇ ਹੋਏ ਇਸ ਵਿਵਾਦ ਨੂੰ ਅੰਤ ਤੱਕ ਪਹੁੰਚਾਇਆ ਜਾਣਾ ਚਾਹੀਦਾ, ਜਲਦੀ ਇਹਦਾ ਪਟਾਸ਼ੇਪ ਹੋਵੇ ਔਰ ਅਸੀਂ ਸਭ ਲੋਕ ਸਨਾਤਨ ਧਰਮ ਦੇ ਹਿੱਤ ਦੇ ਵਿੱਚ ਆਪਣੇ ਆਪਣੇ ਹੱਠ ਨੂੰ, ਆਪਣੇ ਆਪਣੇ ਅਹੰਕਾਰ ਨੂੰ ਛੱਡੀਏ। ਸ਼ੰਕਰਾਚਾਰਿਆ ਜੀ ਨੂੰ ਵੀ, ਜਿਹੜੇ ਮਹੰਤ ਯੋਗੀ ਆਦਿੱਤਿਆਨਾਥ ਜੀ ਮੁੱਖ ਮੰਤਰੀ ਹੈ, ਉਹਨਾਂ ਬਾਰੇ ਅਪਸ਼ਬਦਾਂ ਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ, ਹੁਮਾਯੂ, ਅਕਬਰ, ਔਰੰਗਜ਼ੇਬ ਨਹੀਂ ਕਹਿਣਾ ਚਾਹੀਦਾ ਔਰ ਮਾਘ ਮੇਲੇ ਦੇ ਪ੍ਰਸ਼ਾਸਨ ਨੂੰ ਹਿੰਦੂ ਸਮਾਜ ਦੇ ਸੰਤਾਂ ਦੀ ਸਿੱਖਾਂ ਨੂੰ, ਭਗਵਾ ਵਸਤਰ ਨੂੰ ਅਪਮਾਨਿਤ ਕਰਨ ਦਾ ਅਧਿਕਾਰ ਨਹੀਂ ਹੈ। ਮਾਘ ਮੇਲਾ ਪ੍ਰਸ਼ਾਸਨ ਨੂੰ ਵੀ ਆਪਣੀ ਗਲਤੀਆਂ ਦਾ ਅਹਿਸਾਸ ਕਰਦੇ ਹੋਏ ਸੰਤ ਸਮਾਜ ਤੋਂ ਮਾਫੀ ਮੰਗਣੀ ਚਾਹੀਦੀ।
ਇਸ ਨੇ ਸ਼ਿਵ ਸੈਨਾ ਹਿੰਦੁਸਤਾਨ ਦੇ ਰਾਸ਼ਟਰੀ ਪ੍ਰਧਾਨ, ਜਿਨ੍ਹਾਂ ਨੇ ਜਿਹੜਾ ਬਾਹਰ ਬੈਠਾ ਪੰਨੂ ਆ ਉੱਤੇ ਨਿਸ਼ਾਨਾ ਤਾਣਦੇ ਹੋਏ ਕਿਹਾ ਕਿ ਪੰਨੂ ਨੂੰ ਨਾ ਤੇ ਜਿੱਥੇ ਵੀ ਹੈਗਾ ਉੱਥੇ ਉਡਾ ਦੇਣਾ ਚਾਹੀਦਾ। ਨਾਲ ਹੀ ਉਹਨਾਂ ਨੇ ਜਿਹੜਾ ਯੂਪੀ ਦੇ ਵਿੱਚ ਸ਼ਿਵ ਅ, ਸ਼ੰਕਰਾ ਜੀ ਦਾ ਜਿਹੜਾ ਅ, ਵਿਵਾਦ ਛਿੜਿਆ ਵਾ, ਉਸ ਦੀ ਉਹਨਾਂ ਨੇ ਸਖਤ ਨਿੰਦਾ ਕੀਤੀ ਆ। ਤੁਸੀਂ ਵੇਖਦੇ ਰਹੋ ਦੈਨਿਕ ਸਵੇਰਾ ਤੇ ਮੈਂ ਹਾਂ ਅਰਜੁਨ ਜੈਨ, Tanda ਉੜਮੜ।